ਵੈਗੂ ਜੀ ਦਾ ਖਾਲਸਾ ਵੈਗੂ ਜੀ ਕੀ ਫਤਿਹ ਮੈਂ ਬਹੁਤ ਹੀ ਕੱਲ ਮੈਂ 20 ਦਿਨਾਂ ਬਾਅਦ ਮਾਨੂੰ ਇੱਕ ਜਿਸ ਨੂੰ ਕਹਿੰਦੇ ਹਨ ਹੋਪ ਦਿਖੀ ਸੀਗੀ ਜਿਸ ਤਰੀਕੇ ਨਾਲ ਮਾਨ ਸਾਹਿਬ ਨੇ ਮੇਰੇ ਸਿਰ 'ਚ ਹੱਥ ਰੱਖ ਕੇ ਕਿਹਾ ਸੀ ਬੱਚਾ ਤੈਨੂੰ ਜਸਟਿਸ ਮਿਲੇਗਾ ਹਰੁਨਾ ਨੇ ਆਪਣੇ OSD ਨੂੰ ਕਿਹਾ ਸੀਗਾ ਕਿ 6 ਵਜੇ ਮੈਡਮ ਨੂੰ ਤੁਸੀਂ ਫੋਨ ਕਰਕੇ ਅਪਡੇਟ ਦੇਣਾ ਹੈ ਹਰ ਮਾਨੂੰ ਕਿਹਾ ਸੀ ਤੁਹਾਨੂੰ ਇਨਸਾਫ ਮਿਲੇਗਾ ਤੁਸੀਂ ਦੇਸ਼ ਦੀ ਬੇਟੀ ਨਹੀਂ ਮੇਰੀ ਵੀ ਬੇਟੀ ਹੋ ਤੁਹਾਨੂੰ ਇਨਸਾਫ ਮਿਲੇਗਾ ਪਰ ਉਹ ਇਨਸਾਫ ਮਨੂੰ ਫੇਰ ਅੱਜ ਭਟਕਦਾ ਹੋਇਆ ਨਜ਼ਰ ਆ ਰਿਹਾ ਜਿੱਦਾਂ ਪੁਲਿਸ ਵਾਲਿਆਂ ਨੇ ਸਾਡੇ ਨਾਲ ਇੱਕ ਸਾਜ਼ਿਸ਼ ਰਚ ਕੇ ਐਫਆਈਆਰ ਗਲਤ ਕਰਾਈ ਸਸਪੈਂਸ਼ਨ ਗਲਤ ਕੀਤੀ ਫਿਰ ਬਾਦਿਸ਼ਨਾਮ ਐਡ ਕੀਤੇ ਜਿੱਦਾਂ ਉਹਨਾਂ ਨੇ ਸਾਡੇ ਨਾਲ ਇੱਕ ਗੇਮ ਖੇਡੀ ਮਨੂੰ ਕਿਉਂ ਐਦਾਂ ਲੱਗ ਰਿਹਾ ਵਾਪਸ ਕਿ ਸ਼ਾਇਦ ਸਰਕਾਰ ਵੀ ਸਾਡੇ ਨਾਲ ਗੇਮ ਖੇਡ ਮਾਨ ਸਾਹਿਬ ਤੁਸੀਂ ਇੱਕ ਬੇਟੀ ਜਿਸ ਨੂੰ ਕੱਲ ਮੋੜਿਆ ਸੀ ਕਿਹਾ ਕਿ ਤੁਹਾਨੂੰ ਜਸਟਿਸ ਮਿਲੇਗਾ ਅੱਜ ਪੂਰੇ ਦੇਸ਼ ਤੇ ਪੰਜਾਬ ਦੀਆਂ ਬੇਟੀਆਂ ਨੂੰ ਆ ਤੇ ਪੈਨਾ ਦਿੱਤੀਆਂ ਤਾਡੇ ਇਨਸਾਫ ਦਾ ਇੰਤਜ਼ਾਰ ਕਰ ਰਹੀ ਹਾਂ। ਹੋਰ ਤੁਸੀਂ ਇੱਕ ਵਾਰੀ ਵੀ ਮੈਨੂੰ ਉਸ ਤੋਂ ਬਾਅਦ ਕਿਸੇ ਨੇ ਤੁਹਾਡੇ ਆਫਿਸ ਤੋਂ ਫੇਰ ਕੰਟੈਕਟ ਨਹੀਂ ਕੀਤਾ। ਤੁਸੀਂ ਸੰਕਲ ਜਿਹੜਾ ਭਰੋਸਾ ਸਾਨੂੰ ਦਵਾਇਆ ਸੀਗਾ ਉਹ ਭਰੋਸਾ ਫੇਰ ਮਨੂੰ ਟੁੱਟਦਾ ਨਜ਼ਰ ਆ ਰਿਹਾ। ਹੋਰ ਬਹੁਤ ਦੁੱਖ ਲੱਗ ਰਿਹਾ ਦਿਲ 'ਚ ਕਿ ਸਾਡੀ ਸਰਕਾਰ ਵੀ ਮਿਲੀ ਹੋਈ ਐ ਹੁਣ ਤੁਸੀਂ ਆ ਦੱਸੋ 4 ਐਸਐਚਓ ਨੂੰ ਬਚਾਣ ਲਈ ਪਹਿਲੇ ਤੇ ਸਾਰੀ ਪੁਲਿਸ ਮਹਿਕਮਾ ਮਿਲੀ ਹੋਈ ਸੀ ਹੁਣ ਸਾਡੀ ਸਰਕਾਰ ਵੀ ਜੋ ਕੱਲ ਭਗਵਾਨ ਮਾਨ ਸਾਹਿਬ ਨੇ ਮਨੂ ਕਿਹਾ ਸੀ ਮੈਂ ਤੇ ਡਿਸੀਜਨਸ ਲੈਣ ਤੇ ਬਹੁਤ ਫੇਮਸ ਹਾਂ ਉਹ ਬੰਦਾ ਉਹ ਕਿੱਥੇ ਗਏ ਮਾਨ ਸਾਹਿਬ ਤੁਹਾਡਾ ਕੱਲ ਦਾ ਕਮਿਟਮੈਂਟ ਕਿ ਇਹਨਾਂ ਨੂੰ ਤੇ ਡਿਸਮਿਸ ਹੋਣਾ ਚਾਹੀਦਾ ਕੱਲ ਮਾਨ ਸਾਹਿਬ ਤੁਸੀਂ ਕਿਹਾ ਸੀ ਆ ਤੇ ਡਿਸਮਿਸ ਹੋਣੇ ਚਾਹੀਦੇ ਤੇ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਐ ਤੇ ਉਹ ਸਜ਼ਾ ਕਿੱਥੇ ਗਈ कल 6 ਵਜੇ ਤਾਂ ਮੈਂ ਤੁਹਾਡੇ OSD ਨੂੰ ਫੋਨ ਕਰਦੀ ਆ ਉਸਨੇ ਇੱਕ ਮੈਸੇਜ ਤੱਕ ਰਿਪਲਾਈ ਨਹੀਂ ਕੀਤਾ ਮੈਂ ਉਹਨਾਂ ਨੂੰ ਮੈਸੇਜ ਕਰਦੀ ਆ ਉਹਨਾਂ ਨੇ ਰਿਪਲਾਈ ਨਹੀਂ ਕੀਤਾ ਐਂ ਇਨਸਾਫ ਦੇ ਰਹੇ ਹੋ ਤੁਸੀਂ ਪੰਜਾਬ ਦੀ ਧੀਾਂ ਨੂੰ ਮਾਨ ਸਾਹਿਬ ਮੈਂ ਕਿਸੇ ਧੀ ਦੀ ਧੀ ਨਾਲ ਐਦਾ ਨਾ ਹੋਏ ਮੈਂ ਰੱਬ ਨੂੰ ਅਰਦਾਸ ਕਰਦੀ ਆ ਮਗਰ ਤੁਸੀਂ ਅੱਜ ਇੱਕ ਧੀ ਨਹੀਂ ਪੰਜਾਬ ਦੀ ਸਾਰੀ ਧੀਆ ਸਾਰੀ ਭੈਣਾਂ ਸਾਰੀ ਮਾਵਾਂ ਨੂੰ ਡਿਸਪਾਇੰਟ ਕੀਤਾ ਹੈ ਅਜੇ ਮੈਂ ਫੇਰ ਵੀ ਖੋਪ ਰੱਖੀ ਹੋਈ ਹੈ ਤੇ ਤੁਹਾਡਾ ਇੱਕ ਸਟੇਟਮੈਂਟ ਇੱਕ ਟਵੀਟ ਨਹੀਂ ਆਇਆ ਤੇ ਤੁਸੀਂ ਕੱਲ ਸਾਨੂੰ ਮਿਲੇ ਹੀ ਕਿਉਂ ਖਾਲੀ ਮੋਰਚਾ ਉਠਾਣ ਲਈ ਐਦਾਂ ਹੈ ਮਾਨ ਸਾਹਿਬ ਸਾਰੀ ਦੁਨੀਆ ਮੇਰੇ ਨਾਲ ਖੜੀ ਹੈ ਪੂਰਾ ਪੰਜਾਬ ਮੇਰੇ ਨਾਲ ਖੜਾ ਹੈ ਜਸਟਿਸ ਤੇ ਅਸੀਂ ਲੈ ਕੇ ਰਾਵਾਂਗੇ